ਮਾਸੀ, ਕੀ ਕਰਨ ਡੇ ਜੇ?
ਕਰਨਾ ਪੁੱਤ ਕੀ ਆ, ਆ ਕੱਪੜੇ ਤਹਿ ਲਾਉਣ ਵਾਲੇ ਸੀਗੇ ਤੇ ਉਹੀ ਲਾਉਣ ਡੈ ਪਈ ਆ। ਹੋਰ ਸੁਣਾ ਮੇਰਾ ਪੁੱਤ।
ਮੰਮੀ ਨੂੰ ਗਏ ਨੂੰ ਕਿੰਨਾ ਚਿਰ ਹੋ ਗਿਆ, ਹੁਣ ਕਿਉਂ ਨਹੀਂ ਡੇ?
ਪੁੱਤ ਮੰਮੀ ਤੇਰੀ ਮਜਬੂਰ ਵਾ, ਦਾਦੀ ਤੇਰੀ ਠੀਕ ਨੀ ਗੀ ਹੈ, ਤੇ ਉਹਦੇ ਕਰਕੇ ਫਿਰ ਉਹਨੂੰ ਜਾਣਾ ਪਿਆ। ਉਹਨੇ ਜਾਣਾ ਕਿੱਥੇ ਸੀ ਵਿਚਾਰੀ ਨੇ? ਤੇ ਨਾਲੇ ਪੁੱਤ ਇੱਕ ਗੱਲ ਵਾ ਨਾ, ਤੇਰੇ ਬਾਰੇ ਜੇ ਦੱਸਿਆ ਨਹੀਂ ਨਾ ਕੋਈ ਵੀ ਤੇਰੇ ਦਾਦੇ ਦਾਦੀ ਨੂੰ, ਤੇ ਉਹਦਾ ਇਰਾਦਾ ਇਹ ਆ ਵੀ ਮੈਂ ਹੌਲੀ ਹੌਲੀ ਸਾਰੀ ਗੱਲ ਕਰੂੰਗੀ ਤੇ ਫੇਰ ਤੈਨੂੰ ਲੈ ਕੇ ਜਾਊਂਗੀ। ਤੇ ਕੀ ਗੱਲ, ਤੇਰਾ ਇੱਥੇ ਜੀ ਨਹੀਂ ਲੱਗਦਾ?
ਨਹੀਂ, ਹੁਣ ਮੰਮੀ ਹੋਵੇ ਨਾਲ ਫੇਰ ਵਾ।
ਲੈ ਦੱਸ, ਮੈਂ ਨਹੀਂ ਤੇਰੀ ਮਾਵਾਂ ਵਰਗੀ? ਮਾਸੀ ਵੀ ਤੇ ਮਾਂ ਹੀ ਹੁੰਦੀ ਆ।
ਨਹੀਂ, ਤੁਸੀਂ ਤਾਂ ਹੈਗੇ ਜੇ ਪਰ।
ਆਹੋ, ਐਵੇਂ ਨਾ ਏਦਾਂ ਕਰਿਆ ਕਰ, ਮੈਂ ਵੀ ਤੇਰੀ ਮਾਂ ਹੀ ਆ। ਹੈਂ, ਹੋਰ ਸੁਣਾ ਕੋਈ ਗੱਲਬਾਤ ਮੈਨੂੰ।
ਹੋਰ ਬਸ ਵਧੀਆ। ਤੇ ਉਹ ਕਿੰਨਾ ਕੁ ਟਾਈਮ ਲੱਗੂ ਪਰ ਉਹਨਾਂ ਨੂੰ? ਅਸੀਂ ਗੱਲ ਪੁੱਛਾਂ, ਗੁੱਸਾ ਤਾਂ ਨਾ ਕਰੋਗੇ?
ਗੁੱਸਾ ਕਿਹੜੀ ਗੱਲ ਦਾ ਪੁੱਤ, ਪੁੱਛ ਤੂੰ।
ਭਾਬੀ ਕੈਨੇਡਾ ਚਲ ਗਏ ਆ ਤੇ ਪਰਮ ਭਾਜੀ ਕਿੱਥੇ? ਉਹ ਨਾ ਲੱਭਦੇ ਆ ਨਾ ਦਿਸਦੇ ਕਿਤੇ।
ਤੈਨੂੰ ਕੀ ਦੱਸਾਂ ਪਰਮ ਭਾਜੀ ਦਾ, ਤੇਰੇ ਕੋਲ ਕਾਹਦਾ ਲੁਕਾ ਵਾ?
ਹੂੰ।
ਅਸੀਂ ਤਾਂ ਉਹਦਾ ਵਿਆਹ ਤਾਂ ਕੀਤਾ ਸੀਗਾ ਵੀ ਚੱਲ ਕੁੜੀ ਦੇ ਬੈਂਡ ਆਏ ਆ ਤੇ ਚੱਲ ਇਹਨੇ ਬਾਹਰ ਚੱਲ ਜਾਣਾ ਵਾ, ਤੈਨੂੰ ਵੀ ਨਾਲ ਲੈ ਜਾਊਗੀ।
ਹੂੰ। ਅੱਛਾ।
ਤੇ ਜਿਹੜਾ ਮੁੰਡਿਆਂ ਵਿੱਚ ਬਹਿੰਦਾ ਖਲੋਂਦਾ ਵਾ ਬਾਹਰ, ਉਹ ਹਟ ਜਾਊਗਾ।
ਆਹੋ, ਇਹ ਵੀ ਗੱਲ ਹੈਗੀ ਆ।
ਆਹੋ, ਤੇ ਪਰ ਉਹਨੇ ਨਾ ਉੱਥੇ ਲੀਹ ਰੱਖੀ ਆਪਣੀ। ਉਹ ਕੈਨੇਡਾ ਵੀ ਚਲ ਗਈ ਆ ਤੇ ਇਹਨੇ ਮਗਰੋਂ ਮੁੰਡਿਆਂ 'ਚ ਬਹਿਣਾ ਫੇਰ ਸ਼ੁਰੂ ਕਰਤਾ। ਉਹਦੇ ਸਾਹਮਣੇ ਥੋੜਾ ਜਿਹਾ ਆਰਾਮ ਰਿਹਾ ਵਾ, ਉਹਦੇ ਸਾਹਮਣੇ ਨਹੀਂ ਜਾਂਦਾ ਹੁੰਦਾ ਇੰਨਾ।
ਇਹ ਤਾਂ ਹੁਣ ਆਪ ਹੀ ਸਮਝਾਉਣਾ ਪੈਣਾ ਭਾਜੀ ਨੂੰ।
ਪੁੱਤ ਹੁਣ ਕੀ ਸਮਝਾਉਣਾ, ਹੁਣ ਤੇ ਹੱਥੋਂ ਸਭ ਕੁਝ ਨਿਕਲ ਗਿਆ। ਤੇ ਇੱਥੇ ਨਾ ਉਹਦੇ ਮੁੰਡੇ ਨਾਲ ਦੇ ਸੀ ਨਾ।
ਨਹੀਂ, ਹੱਥੋਂ ਕੀ ਨਿਕਲ ਗਿਆ, ਫਿਰ ਵੀ ਗੱਲ ਕਰਨੀ ਚਾਹੀਦੀ ਆ, ਤੁਸੀਂ ਸਿਆਣੇ ਜੇ।
ਪੁੱਤ ਸੁਣ ਤੇ ਲੈ, ਗੱਲ ਤੇ ਬੜੀ ਵੱਡੀ ਹੋ ਗਈ, ਤੈਨੂੰ ਤਾਂ ਪਤਾ ਹੀ ਕੁਛ ਨਹੀਂਗਾ।
ਹੂੰ।
ਇਹਦੇ ਤੇ ਪਾਤਾ ਹੀ ਕਿਸੇ ਨੇ ਕੇਸ ਨਸ਼ਿਆਂ ਦਾ।
ਅੱਛਾ।
ਆਹੋ, ਜਿਹੜੇ ਮੁੰਡੇ ਹੁੰਦੇ ਵਿੱਚ ਉਹ ਕਿਹੜੇ ਚੰਗੇ ਹੁੰਦੇ ਆ, ਹੈ ਉਹਨਾਂ ਦੀ ਲੱਗਦੀ ਹੁੰਦੀ ਵਿੱਚੇ ਵਿੱਚ। ਤੇ ਉਹਨੂੰ ਤਾਂ ਹੁਣ ਪੁਲਿਸ ਚ ਲੈ ਗਈ ਫੜ ਕੇ, ਉਹ ਤਾਂ ਜੇਲ੍ਹ ਵਿੱਚ ਬੈਠਾ ਵਿਚਾਰਾ। ਕੀ ਤੈਨੂੰ ਦੱਸਾਂ, ਕਰਨਾ ਕੁਰਨਾ ਕਿੱਦਾਂ ਪੁੱਤ, ਵਕੀਲ ਵਕਾਲ ਬਥੇਰੇ ਕੀਤੇ ਆ, ਪਰ ਜ਼ਮਾਨਤ ਨਹੀਂ ਹੋਣ ਡਈ।
ਤੇ ਹੁਣ ਕਿੱਦਾਂ ਕਰਨਾ ਵਾ?
ਮੈਂ ਤੇ ਆਪ ਬੜੀ ਤੰਗ ਵਾ।
ਨਸ਼ੇ ਦਾ ਕੇਸ ਕਿੱਦਾਂ ਪੈ ਗਿਆ ਵੀਰ ਤੇ?
ਪੁੱਤ ਪਤਾ ਨਹੀਂ ਉਹ ਕੀ ਬਣਿਆ ਉਹਦੇ ਨਾਲ, ਕਿੰਨੇ ਉਹਦੀ ਜੇਬ 'ਚ ਪਾਤਾ, ਕੀ ਕਰਤਾ, ਇਹ ਗੱਲ ਦਾ ਸਾਨੂੰ ਕੁਛ ਨਹੀਂ ਪਤਾ। ਪਰ ਉਹਨਾਂ ਤੇ ਉਹ ਵੇਖਣਾ ਨਾ ਜੋ ਹੈਗਾ ਸਾਹਮਣੇ।
ਅੱਜ ਕੱਲ੍ਹ ਤੇ ਯਾਰੀ ਬੜੀ ਮਾੜੀ ਆ।
ਪੁੱਤ ਮਾੜੀ ਆ ਨਾ, ਇਸੇ ਕਰਕੇ ਮੈਂ ਕਹਿੰਨੀ ਤੂੰ ਮੇਰਾ ਪੁੱਤ ਨਾ ਕੋਈ ਯਾਰ ਨਾ ਬਣਾਵੀਂ ਆਪਣਾ, ਯਾਰ ਮਾਰੀ ਕਰਦੇ ਸਾਰੇ।
ਨਹੀਂ, ਹੁਣ ਕਿੱਦਾਂ ਕਰਨੀ, ਹੁਣ ਕਿੱਦਾਂ ਕਰਨੀ ਆ?
ਹੁਣ ਪੁੱਤ ਵੇਖੋ ਕਿਸਮਤ ਦੀ ਗੱਲ ਆ ਨਾ, ਵੀ ਕਦੋਂ ਕਿਤੇ ਕਿਸਮਤ ਚੰਗੀ ਹੋਊਗੀ ਤੇ ਕਦੋਂ ਘਰ ਆਊਗਾ ਮੇਰਾ ਪੁੱਤ। ਹੈਂ, ਹੁਣ ਤੇ ਜਿਹੜੀ ਜੱਸ ਵਾ ਉਹ ਵੀ ਕਦੀ ਕਦੀ ਫੋਨ ਕਰ ਲੈਂਦੀ ਤੇ ਉਹ ਵੀ ਹੁਣ ਬਹੁਤ ਘੱਟ ਗਈ ਆ। ਕੀ ਪਤਾ ਉਹਨੇ ਵੀ ਹੁਣ ਕੱਲ ਨੂੰ ਉਹਨੂੰ ਖੜਨਾ ਕਿ ਨਹੀਂ ਖੜਨਾ। ਤੇ ਜਿਹੜੇ ਬੰਦੇ ਤੇ ਕੇਸ ਪੈ ਜਾਂਦਾ ਉਹਦਾ ਤੇ ਵੈਸੇ ਵੀਜ਼ਾ ਨੀ ਗਾ ਲੱਗਦਾ।
ਹੂੰ।
ਠੀਕ ਆ ਨਾ,
ਉਹ ਹੁਣ ਛੁੱਟੇ ਤੇ ਹੀ ਸਭ ਕੁਝ ਤੇ ਆਨਲਾਈਨ ਹੋ ਜਾਂਦਾ।
ਸਭ ਕੁਝ ਤੇ ਚੜ ਜਾਂਦਾ ਉੱਤੇ। ਕੀ ਕਰਨਾ ਪੁੱਤ, ਹੁਣ ਕਿਸਮਤ ਮਾੜੀ ਆ। ਹੁਣ
ਚਲੋ ਕੋਈ ਨਾ, ਤੁਸੀਂ ਹੌਸਲਾ ਰੱਖੋ, ਆਪੇ ਰੱਬ ਮਿਹਰ ਕਰੂਗਾ।
ਹੌਸਲਾ ਤੇ ਪੁੱਤ ਬਥੇਰਾ ਕਰਨੀ ਆ, ਮੈਂ ਤੈਨੂੰ ਇੱਕੋ ਗੱਲ ਆਨੀ ਆ ਵੀ ਕਿਤੇ ਮਾੜੀ ਬਹਿਣੀ ਨਾ ਪਈ ਮੇਰਾ ਪੁੱਤ।
ਮੈਂ ਤਾਂ ਅੱਗੇ ਯਾਰਾਂ ਪਿੱਛੇ ਲੱਗ ਕੇ ਡੋਂਕੀ ਲਾ ਲਈ ਤੇ ਮੇਰੀ ਅੱਗੇ ਜ਼ਿੰਦਗੀ ਬਰਬਾਦ ਹੋ ਗਈ ਆ ਹੁਣ। ਹੁਣ ਨਹੀਂ ਮੈਂ ਮਾੜੀ ਬਹਿਣੀ ਪੈਂਦਾ।
ਹੁਣ ਤੇ ਜੋ ਮੇਰੇ ਘਰ ਦੇ ਕਹਿਣਗੇ ਮੈਂ ਤੇ ਉਹੀ ਕਰ ਲੈਣਾ। ਕਿਤੇ ਉਦੋਂ ਸੁਣੀ ਹੁੰਦੀ ਤੇ ਅੱਜ ਨਾ ਇਹ ਕੰਮ ਹੁੰਦੇ ਮੇਰੇ ਨਾਲ ਵੀ।
ਉਹੀ ਗੱਲ ਵਾ ਨਾ, ਮਾਂ ਪਿਓ ਤੇ ਸਮਝਾਉਂਦੇ ਬੱਚਿਆਂ ਨੂੰ, ਪਰ ਬੱਚੇ ਨਹੀਂ ਨਾ ਸਮਝਦੇ, ਯਾਰਾਂ ਦੇ ਪਿੱਛੇ ਲੱਗ ਜਾਂਦੇ ਆ।
ਆਹੋ, ਇਹ ਵੀ ਗੱਲ ਹੈਗੀ ਹੈ।
ਹੈਂ, ਉਦੋਂ ਤਾਂ ਆਪਣੇ ਮੰਮੀ ਡੈਡੀ ਦੀ ਮੰਨੀ ਹੁੰਦੀ ਤੇ ਅੱਜ ਤੂੰ ਵੀ ਕਿਤੇ ਨਾ ਕਿਤੇ ਵਧੀਆ ਸੈੱਟ ਹੁੰਦਾ ਪੁੱਤ। ਚੱਲ ਕੋਈ ਗੱਲ ਨਹੀਂ, ਨਾਲੇ ਜਿਹੜਾ ਚ ਕਰਮਾਂ 'ਚ ਹੋਵੇ ਨਾ ਕਿਸੇ ਦਾ ਦੇਣਾ ਦਵਾਉਣਾ, ਉਹ ਦੇ ਕੇ ਰਹੀਦਾ ਵਾ।
ਸਹੀ ਗੱਲ ਆ। ਹੂੰ।
ਕੋਈ ਨਹੀਂ, ਫਿਕਰ ਨਾ ਕਰੀ ਚੰਗਾ। ਤੇ ਆ ਜਾਣਾ ਤੇਰੀ ਮੰਮੀ ਨੇ, ਤੂੰ ਟੈਨਸ਼ਨ ਨਾ ਲਿਆ ਕਰ, ਠੀਕ ਆ ਨਾ? ਤੇ ਜੇ ਕੋਈ ਖਾਣਾ ਪੀਣਾ ਦੱਸ ਦੇ ਮੈਨੂੰ।
ਚਲੋ ਮੈਂ ਹੋਵਾਂ ਮਾੜਾ ਜਿਹਾ ਬਾਹਰੋਂ। ਨਹੀਂ ਨਹੀਂ, ਖਾਣਾ ਨੀ ਗਾ, ਮੈਂ ਮਾੜਾ ਬਾਹਰ ਫਿਰ
ਹਾਂ, ਤੇ ਚੱਲ ਕੋਈ ਨਹੀਂ, ਮੈਂ ਵੀ ਤੇਰੀ ਮਾਂ ਹੀ ਆ, ਦੱਸ ਦਿਆ ਕਰ ਮੈਨੂੰ ਜੋ ਖਾਣਾ ਹੁੰਦਾ ਵਾ। ਇਹ ਵੀ ਵਿਚਾਰਾ ਕੀ ਕਰੇ, ਉਹਦਾ ਵੀ ਤੇ ਜੀ ਕਰਦਾ ਹੀ ਆ ਨਾ ਆਪਣੇ ਘਰ ਜਾਣ ਨੂੰ। ਚੱਲ ਪ੍ਰਭ ਵਿਚਾਰੀ ਮਜਬੂਰ ਵਾ, ਹੁਣ ਹੌਲੀ ਜੀ ਨਾਲ ਗੱਲ ਕਰੂ ਆਪਣੇ ਸੱਸ ਸਹੁਰੇ ਨਾਲ, ਫਿਰ ਆਪੇ ਲੈ ਜਾਊਗੀ ਇਹਨੂੰ, ਕੀ ਕਰਨਾ, ਜਾਣਾ ਤੇ ਉੱਥੇ ਹੀ ਆ।
ਜੀਵਨ ਆ ਉਹਦੇ ਬਾਹਰ ਨੂੰ ਜਾਣ ਡਿਆ, ਕਿੱਧਰ ਗਿਆ ਓਏ?
ਹਾਂਜੀ।
ਹੈਂ?
ਉਹਦੇ ਨੇ ਕਿੱਥੇ ਜਾਣਾ ਵਾ, ਉਹਦੇ ਤੇ ਵਿਚਾਰਾ ਮੈਨੂੰ ਪੁੱਛਣ ਡਿਆ ਸੀ, ਨਿਆਣਾ ਵਾ ਨਾ, ਤੇ ਨਿਆਣੇ ਦਾ ਜੀਅ ਵੀ ਨੀਗਾ ਲੱਗਦਾ।
ਹਾਂ, ਆਹੋ।
ਹੁਣ ਮੇਰੀ ਗੱਲ ਸੁਣੋ, ਹੁਣ ਪਰਮ ਇੱਥੇ ਹੋਵੇ ਤੇ ਉਹਦੇ ਨਾਲ ਚੱਲ ਘੜੀ ਹੱਸ ਖੇਡ ਲਵੇ, ਹੁਣ ਕੱਲਾ ਕਰੇ ਵੀ ਕੀ?
ਹੂੰ ਹੂੰ
ਤੇ ਪ੍ਰਭ ਵਿਚਾਰੀ ਫਾਹੇ ਲੱਗੀ ਆ, ਹੁਣ ਉਹਦੀ ਸੱਸ ਨੀ ਗੀ ਠੀਕ, ਤੇ ਜੇ ਉੱਥੇ ਵੀ ਨਾ ਜਾਂਦੀ ਤੇ ਤਾਂ ਵੀ ਮਾੜੀ ਗੱਲ ਸੀਗੀ।
ਹੂੰ ਹੂੰ ਹੂੰ। ਆਹੋ, ਇਹ ਤੇ ਗੱਲ ਤੇਰੀ ਠੀਕ ਆ।
ਹੈਂ, ਤੇ ਇਹਨੂੰ ਵੀ ਨੀ ਖੜਨ ਜੋਗੀ ਵੀ ਜਿੰਨਾ ਚਿਰ ਸਾਰੀ ਗੱਲ ਨੀ ਗੀ ਦੱਸਦੀ ਉਨਾ ਚਿਰ ਖੜੇ ਵੀ ਕਿੱਦਾਂ?
ਹੂੰ। ਆਹੋ, ਇਹ ਤੇ ਗੱਲ ਹੈ।
ਹੈਂ, ਚੱਲ ਹੁਣ ਆਂਦੀ ਵੀ ਟਾਈਮ ਵੇਖ ਕੇ ਤੇ ਫਿਰ ਮੈਂ ਗੱਲ ਕਰੂੰਗੀ ਉਹਨਾਂ ਦੇ ਨਾਲ ਤੇ ਫਿਰ ਲੈ ਜਾਊਂਗੀ ਆਣ ਕੇ।
ਅੱਛਾ, ਠੀਕ ਹੈ, ਠੀਕ ਹੈ।
ਤੇ ਇੱਕ ਹੋਰ ਗੱਲ ਕਰਾਂ ਤੁਹਾਡੇ ਨਾਲ?
ਕਾਹਦੀ?
ਮੇਰਾ ਇਰਾਦਾ ਵਾ ਵੀ ਭਾਜੀ ਹੁਣਾਂ ਨੇ ਕਿੰਨਾ ਸਾਥ ਦਿੱਤਾ ਵਾ, ਤੇ ਉਹਨਾਂ ਦੇ ਕਰਕੇ ਉਹਦੇ ਅੱਜ ਬਾਹਰ ਆਇਆ ਵਾ ਸਾਰੇ ਕੰਮ 'ਚੋਂ।
ਹੂੰ। ਆਹੋ ਆਹੋ ਆਹੋ।
ਤੇ ਜੇ ਤੁਸੀਂ ਕਹੋ ਤੇ ਮੈਂ ਮਿਲਾ ਲਿਆਵਾਂ ਉਹਦੇ ਨੂੰ, ਤੁਸੀਂ ਵੀ ਨਾਲ ਚੱਲੋ।
ਮੇਰੀ ਗੱਲ ਸੁਣ ਲਾ, ਪਹਿਲੋਂ ਪ੍ਰਭ ਨੂੰ ਆ ਲੈਣ ਦੇ, ਉਹਨੂੰ ਨਾਲ ਲੈ ਕੇ ਜਾਈਂ।
ਪ੍ਰਭ ਨੂੰ ਕਿੱਦਾਂ ਆ ਲੈਂਦਾ, ਉਹਦੇ ਕਿੱਦਾਂ ਕਿੰਨੇ ਦਿਨ ਲੱਗਣੇ ਅਜੇ, ਹੈਂ?
ਹੈਂ?
ਜਿੰਨਾ ਚਿਰ ਇਹਦੀ ਸੱਸ ਠੀਕ ਨਹੀਂ ਹੁੰਦੀ ਉਹਨੇ ਕਿੱਥੇ ਆਉਣਾ ਵਾ?
ਮੈਂ ਤਾਂ ਚੱਲ ਉਹਦੇ ਦੀ ਮਾਂ ਨਾਲ ਹੁੰਦੀ ਨਾ ਤੇ ਫਿਰ ਹੋਰ ਗੱਲ ਹੋਈ ਨਹੀਂ।
ਚੱਲ ਕੋਈ ਨਹੀਂ, ਮੈਂ ਉਹਨੂੰ ਫੋਨ ਕਰਕੇ ਪੁੱਛ ਲੈਣੀ ਆ।
ਆਹੋ, ਇਹ ਪੁੱਛ ਲਾ।
ਹੈਂ, ਤੇ ਤੁਸੀਂ ਜਾਓਗੇ ਨਾਲ?
ਹੈਂ? ਯਾਰ ਮੈਂ ਕੀ ਕਰਨ ਜਾਣਾ ਉੱਥੇ? ਹੈਂ? ਜਾਣਾ ਤੁਸੀਂ ਮਿਲਣੀ ਆ।
ਚੱਲ ਵੇਖ ਲਓ, ਤੇ ਮੈਂ ਪ੍ਰਭ ਨੂੰ ਫੋਨ ਕਰਕੇ ਤੇ ਫਿਰ ਪੁੱਛ ਲੈਣੀ ਆ ਵੀ ਮੈਂ ਉਹਦੇ ਨੂੰ ਲੈ ਜਾ ਨਾਲ।
ਹੈਂ? ਓਏ ਆਹੋ, ਪੁੱਛ ਲਾ। ਉਹ ਮੈਂ ਉਹ ਦੂਜੇ ਆਪਣੇ ਉਹ ਪਰਮ ਬਾਰੇ ਵੀ ਜਾਣਾ, ਕਿ ਬੰਦੇ ਨੂੰ ਆਖਿਆ ਵਾ ਜ਼ਮਾਨਤ ਵੱਲੋਂ।
ਆਖੋ ਛੇਤੀ ਛੇਤੀ ਕੰਮ ਕਰਾਓ, ਮੇਰਾ ਤੇ ਜੀ ਨਹੀਂ ਲੱਗਦਾ, ਮੇਰਾ ਧਿਆਨ ਤੇ ਮੇਰੇ ਪੁੱਤ ਵਿੱਚ ਹੀ ਰਹਿੰਦਾ ਵਾ ਵੀ ਛੇਤੀ ਛੇਤੀ ਘਰ ਆ ਜੇ ਹੁਣ।
ਦੱਸਾਂ ਗੱਲ ਕੀ ਆ, ਲੋਕੀ ਵੀ ਪੁੱਛਦੇ ਆ ਵੀ ਅੱਗੇ ਇੱਥੇ ਕਿੱਥੇ ਫਿਰਦਾ ਤੂੰ, ਤਾਂ ਹੁਣ ਕਿੱਥੇ ਗਿਆ ਵਾ? ਹੁਣ ਕਿਸ ਨੂੰ ਕੀ ਦੱਸੀਏ?
ਤੇ ਲੋਕਾਂ ਨੂੰ ਕਿਹੜਾ ਭੁਲੇਖਾ ਵਾ, ਸਾਰੇ ਪਤਾ ਲੱਗ ਗਿਆ ਵਾ। ਹੁਣ ਇਹ ਗੱਲ ਛੁਪੀ ਰਹਿੰਦੀ ਇਹੋ ਜੀ?
ਹੂੰ ਹੂੰ।
ਚੱਲ
ਤਾਂ ਨਾ ਗੱਲ ਬੜੀ ਬੇਇੱਜ਼ਤੀ ਵਾਲੀ ਆ। ਹੈਂ?
ਹੈ ਤੇ ਬੇਇੱਜ਼ਤੀ, ਪਰ ਕਰਨਾ ਕਿ ਜਦੋਂ ਕਰਮਾਂ ਵਿੱਚ ਹੋਵੇ ਕੀ ਕਰਨਾ ਫਿਰ।
ਉਹੋ ਤੇ ਗੱਲ ਵਾ।
ਉਹ ਨਾ ਉਹਦੇ ਵੀ ਮੈਨੂੰ ਪੁੱਛਣ ਡਿਆ ਸੀਗਾ ਵੀ ਪਰਮ ਭਾਜੀ ਕਿੱਥੇ ਹੁੰਦਾ, ਉਹਦੇ ਘਰ ਹੀ ਨਹੀਂ ਆਉਂਦਾ।
ਹੂੰ।
ਉਹਨੂੰ ਵੀ ਦੱਸਿਆ ਫਿਰ ਮੈਂ ਸਾਰਾ ਕੁਝ ਵੀ ਪੁੱਤ ਆ ਬਣੀ ਆ, ਕੀ ਕਰਨਾ ਹੁਣ, ਉਹਨੇ ਕਿੱਥੇ ਕਮਾਉਣਾ ਘਰ ਅਜੇ, ਕੀ ਪਤਾ ਕਿੰਨਾ ਟਾਈਮ ਲੱਗਣਾ
ਓਏ ਉਹ ਬੰਦਾ ਕੀ ਕਿਸ ਨੂੰ ਦੱਸੇ ਯਾਰ, ਕਿਹੜਾ ਕੋਈ ਕੰਮ ਸਵਾਦਾ ਕੀਤਾ ਉਹਨੇ? ਹੈ, ਠੀਕ ਨੀ?
ਉਹ ਤੇ ਗੱਲ ਵਾ।
ਜਾਂ ਫਿਰ ਕਰ ਲਾ ਫੋਨ, ਫਿਰ ਕੀ ਨਹੀਂ ਕਰਨ ਤੇ। ਆਹੋ ਆਹੋ, ਕਰਕੇ ਮੈਨੂੰ ਚਾਹ ਘੁੱਟ ਬਣਾ ਦੀ ਮੁੜ ਕੇ।
ਚੱਲ ਕੋਈ ਨਹੀਂ, ਮੈਂ ਕਰ ਲੈਨੀ ਆ।
ਹੈਂ?
ਚੰਗਾ, ਬਣਾ ਦਿੰਦੀ।
ਆਹੋ।
ਚੱਲ ਪ੍ਰਭ ਨੂੰ ਫੋਨ ਕਰ ਹੀ ਲੈਨੀ ਆ ਪਹਿਲਾਂ, ਉਹਦੇ ਪੁੱਛੇ ਤਾਂ ਬਿਨਾਂ ਗਈ ਤੇ ਐਵੇਂ ਆਖੂ ਮੇਰਾ ਮੁੰਡਾ ਲੈ ਗਈ ਨਾਲ।
ਹੈਲੋ ਪ੍ਰਭ, ਸਤਿ ਸ੍ਰੀ ਅਕਾਲ, ਕੀ ਹਾਲ ਵਾ? ਅੱਛਾ ਅੱਛਾ, ਤੇ ਤੇਰੀ ਸੱਸ ਦਾ ਕੀ ਹਾਲ ਆ ਹੁਣ? ਫਰਕ ਵਾ? ਠੀਕ ਆ। ਤੇ ਮੈਂ ਤੇ ਨਾ ਤੈਨੂੰ ਫੋਨ ਲਾਇਆ ਸੀਗਾ ਵੀ ਮੇਰਾ ਜੀ ਕਰਨ ਡਿਆ ਵਾ ਵੀ ਭਾਜੀ ਹੁਣਾਂ ਨੇ ਬੜੀ ਮਦਦ ਕੀਤੀ ਸੀਗੀ, ਤੇ ਮੈਂ ਉਹਦੇ ਨੂੰ ਲੈ ਕੇ ਜਾਵਾਂ ਨਾ ਉੱਥੇ ਮਿਲਣਾ ਵਾ ਉਹਨਾਂ ਨੂੰ। ਦੱਸ ਕਿਉਂ ਨਹੀਂ ਜਾਣਾ ਭਲਾ? ਤੈਨੂੰ ਪਤਾ ਵਾ ਨਾ ਜਦੋਂ ਮੁਸੀਬਤ ਪਈ ਸੀਗੀ ਤੇ ਉਹਨਾਂ ਨੇ ਬਾਂਹ ਫੜੀ ਸਾਡੀ। ਹਾਂ, ਆਹ ਫਿਰ ਵੀ ਭੈਣ ਵਾ ਸਾਡੀ, ਬਗਾਨੀ ਥੋੜਾ ਵਾ। ਤੇ ਗਲਤੀਆਂ ਤੇ ਭੈਣ ਆਪਾਂ ਬਥੇਰੀਆਂ ਕੀਤੀਆਂ ਵਾ, ਠੀਕ ਵਾ ਨਾ? ਉਹ ਤੇ ਫੇਰ ਚੰਗੇ ਆ ਜਿਹੜੇ ਸਾਡੇ ਨਾਲ ਤੁਰ ਪਏ ਆ। ਹੋਰ ਕੀ ਆ, ਉਹੋ ਜਿਹੇ ਹੁੰਦੇ ਤੇ ਕਦੀ ਨਾ ਬਾਤ ਪੁੱਛਦੇ ਸਾਡੀ। ਨਹੀਂ ਨਹੀਂ, ਮੇਰੀ ਗੱਲ ਸੁਣ, ਸਿਆਣੀ ਬਣ, ਸਾਨੂੰ ਜਾਣਾ ਚਾਹੀਦਾ ਵਾ ਹੁਣ। ਆਹੋ, ਮੇਰਾ ਵੀ ਜੀ ਕਰਨ ਡਿਆ ਸੀਗਾ, ਉਹਦੇ ਦੀ ਪੱਜ ਨਾਲ ਮੈਂ ਵੀ ਮਿਲ ਆਉਂਗੀ। ਹਾਂ, ਆਹੋ, ਮਾੜਾ ਤੇ ਅਸੀਂ ਬੜਾ ਕੁਝ ਕੀਤਾ ਤੇ ਭੁਗਤ ਵੀ ਲਿਆ ਵਾ, ਠੀਕ ਆ ਨਾ? ਛੱਡ ਹੁਣ ਪਿਛਲੀਆਂ ਗੱਲਾਂ। ਚੱਲ ਠੀਕ ਆ, ਨਹੀਂ ਆਇਆ ਜਾਣਾ ਤੇਰੇ ਕੋਲ ਤੇ ਨਾ ਆ, ਕੋਈ ਨੀ, ਸੇਵਾ ਕਰ ਆਪਣੀ ਸੱਸ ਦੀ ਤੂੰ, ਚੰਗਾ? ਤੇ ਮੈਂ ਇਦਾਂ ਕਰਨੀ ਆ, ਮੈਂ ਉਹਦੇ ਨੂੰ ਲੈ ਕੇ ਨਾ ਤੇ ਮਿਲ ਆਉਂਦੀ ਆ ਜਾ ਕੇ, ਤੇ ਜਦੋਂ ਤੂੰ ਆਏਂਗੀ ਨਾ ਤੇ ਫੇਰ ਚੱਲ ਜਾਂਗੇ, ਠੀਕ ਵਾ? ਚੱਲ ਠੀਕ ਆ ਫਿਰ, ਮੈਂ ਜਾਣਾ ਹੀ ਹੁਣ। ਚੰਗਾ, ਰੱਖਦੀ ਆ ਹੁਣ ਫੋਨ ਮੈਂ। ਚੰਗਾ ਫਿਰ। ਚੱਲ ਇਹ ਤੇ ਮੰਨ ਗਈ ਆ, ਹੁਣ ਇਦਾਂ ਕਰਦੀ ਆ, ਮਿਲ ਹੀ ਆਉਨੇ ਜਾ ਕੇ। ਹਾਏ ਹਾਏ, ਆਇਆ ਨਹੀਂ ਉਹਦੇ, ਲੈ ਆ ਹੀ ਗਿਆ ਵਾ। ਪੁੱਤ ਉਰੇ ਆ, ਗੱਲ ਸੁਣ ਮੇਰੀ।
ਹਾਂਜੀ।
ਮੇਰਾ ਇਰਾਦਾ ਅੱਜ ਬਣ ਡਿਆ ਵਾ ਵੀ ਜਾ ਕੇ ਤੇਰੇ ਮਾਸੀ ਮਾਸੜ ਨੂੰ ਮਿਲ ਆਈਏ।
ਮਾਸੀ ਮਾਸੜ ਨੂੰ?
ਆਹੋ।
ਨਹੀਂ, ਠੰਡ ਬੜੀ ਆ।
ਠੰਡ ਕਾਹਦੀ ਆ? ਕੁਛ ਨਹੀਂ ਹੁੰਦਾ। ਤੇਰੇ ਵਰਗੇ ਜਵਾਨ ਮੁੰਡੇ ਨੂੰ ਕਾਹਦੀ ਠੰਡ ਲੱਗਣ ਡਈ ਆ?
ਨਹੀਂ, ਜਦੋਂ ਆਉਣਗੇ ਫਿਰ ਚੱਲ ਜਾਂਗੇ।
ਲੈ ਦੱਸ, ਅਜੇ ਨਹੀਂ ਆ ਜਾਣਾ ਤੇਰੀ ਮੰਮੀ ਕੋ, ਅਜੇ ਤੇਰੀ ਦਾਦੀ ਠੀਕ ਨਹੀਂ ਹੋਈ ਚੰਗੀ ਤਰ੍ਹਾਂ। ਏਦਾਂ ਕਰ, ਕੱਪੜੇ ਤੂੰ ਪਾਏ ਬੜੇ ਸੋਹਣੇ, ਤੇ ਮੈਂ ਵੀ ਪਰਸ ਲੈ ਆਵਾਂ ਤੇ ਚੱਲ ਮੇਰੇ ਨਾਲ।
ਨਹੀਂ ਨਹੀਂ, ਜਦੋਂ ਇੱਥੇ ਆਉਣਗੇ ਫਿਰ ਮਿਲ ਲਾਂਗੇ ਜਾ ਕੇ।
ਇੱਧਰ ਹੋ, ਮੇਰੀ ਗੱਲ ਸੁਣ। ਮਸਾਂ ਤੇਰੀ ਮਾਂ ਨੂੰ ਮਨਾਇਆ ਵਾ, ਪੂਰਾ ਆਪਣੀ ਮਾਂ ਤੇ ਗਿਆ ਵਾ। ਏਦਾਂ ਨਹੀਂ ਕਰਨਾ, ਠੀਕ ਆ ਨਾ? ਚੱਲ ਮੇਰੇ ਨਾਲ ਤੇ ਮਿਲ ਕੇ ਆਈਏ ਜਾ ਕੇ, ਕਿਤੇ ਆਖੇ ਵੀ ਲੱਗੀਦਾ ਹੁੰਦਾ ਵਾ।
ਚਲੋ ਚੱਲ ਜਾਂਦੇ।
ਨਾਲੇ ਤੇਰੇ ਮਾਸੜ ਨੂੰ ਪੁੱਛ ਲਿਆ ਵਾ ਮੈਂ, ਠੀਕ ਆ?
ਕੋਈ ਨਹੀਂ, ਚੱਲ ਜਾਂਗੇ।
ਆ ਤੇ ਮੈਂ ਪਰਸ ਲੈ ਆਵਾਂ ਆਪਣਾ।
ਆ ਜਾਓ ਮਾਸੀ, ਲੇਟ ਹੋਣ ਡੇ ਆ।
ਆ ਗਈ, ਆ ਗਈ ਪੁੱਤ, ਬਸ ਤਿਆਰ ਤੇ ਮੈਂ ਹੋਈ ਸੀ ਅੱਗੇ।
ਚਲੋ ਚਲੀਏ।
ਚੱਲ ਆ ਜਾ।
ਚਲੋ।
ਮੇਰੀ ਗੱਲ ਸੁਣ।
ਹਾਂਜੀ।
ਬਹਿ ਇੱਥੇ। ਇਹ ਗੱਲ ਦਾ ਪਤਾ ਲੱਗਾ ਈ?
ਨਹੀਂ, ਮੈਨੂੰ ਨਹੀਂ ਕਿਸੇ ਗੱਲ ਦਾ ਵੀ ਪਤਾ।
ਮੈਂ ਕਿਹਾ ਭਣੇਵਾਂ ਤੇਰਾ ਅਮਰੀਕਾ ਗਿਆ ਸੀ, ਆ ਗਿਆ ਵਿਚਾਰਾ ਵਾਪਸ।
ਅੱਛਾ, ਆ ਗਿਆ ਵਾ?
ਹੂੰ।
ਚੱਲ ਤਾਂ ਵੀ ਚੰਗਾ, ਨਿਆਣਾ ਵਿਚਾਰਾ ਬਚਿਆ ਬਚਾਇਆ ਆ ਗਿਆ ਵਾ। ਜੇ ਕੋਈ ਗੱਲਬਾਤ ਹੋ ਜਾਂਦੀ, ਉਹਦਾ ਤਾਂ ਹੈ ਵੀ ਉਹ ਕੁਛ ਸੀਗਾ।
ਮੈਂ ਕਿਹਾ ਵੇਖ ਲਾ ਉਦਾਂ ਇਹਨਾਂ ਕਿੱਡੇ ਗਲਤ ਕੰਮ ਕੀਤੇ ਸੀ ਤੇ ਦੁੱਖ ਵਿਚਾਰੇ ਨਿਆਣੇ ਭੋਗਣ ਡਏ ਆ।
ਇਹਨਾਂ ਦੋਵਾਂ ਦੀਆਂ ਇੰਨੀਆਂ ਨੀਤਾਂ ਮਾੜੀਆਂ ਸੀ ਨਾ, ਬਸ ਇਹਨਾਂ ਦੀਆਂ ਨੀਤਾਂ ਨੇ ਇੱਥੋਂ ਤੱਕ ਇਹਨਾਂ ਨੂੰ ਪਹੁੰਚਾਇਆ ਈ।
ਉਦਾਂ ਇਹ ਵੀ ਚੱਲ ਮੁੰਡਾ ਪਤਾ ਨਹੀਂ ਕਿੱਦਾਂ ਵਿਚਾਰਾ ਡਿੱਗਦਾ ਢਹਿੰਦਾ ਆਇਆ ਵਾ, ਤੇ ਚਲੋ ਸ਼ੁਕਰ ਆ ਮਾਲਕ ਦਾ ਵੀ ਜਿੰਦਾ ਜਾਗਦਾ ਆਪਣੇ ਘਰ ਆ ਗਿਆ। ਤੇ ਮੈਂ ਕਿਹਾ ਨਹੀਂ ਤੇ ਫਿਰ ਮਰ ਜਾ ਮਿਲ ਆਈਏ ਜਾ ਕੇ।
ਮੁੰਡੇ ਕਰਕੇ ਤੇ ਜੀ ਕਰਦਾ, ਪਰ ਜਦੋਂ ਇਹਨਾਂ ਦੋਵਾਂ ਦਾ ਮੈਨੂੰ ਚੇਤਾ ਆਉਂਦਾ ਨਾ, ਫਿਰ ਤੇ ਮੇਰਾ ਜੀ ਕਰਦਾ ਵੀ ਇਹਨਾਂ ਦੇ ਪਿੰਡ ਵੱਲ ਨੂੰ ਮੂੰਹ ਵੀ ਨਾ ਕਰਾਂ।
ਓਏ ਉਹ ਤਾਂ ਤੇਰੀ ਗੱਲ ਠੀਕ ਆ। ਇੱਕ ਦਿਨ ਮੈਂ ਹੋਰ ਗੱਲ ਦੱਸਾਂ, ਵੇਖ ਵੀ ਜੇ ਇਹਨਾਂ ਨੇ ਮਾੜੇ ਕੰਮ ਕੀਤੇ ਸੀ ਨਾ ਤੇ ਭੁਗਤਣ ਡਈਆਂ ਵਾ ਦੋਵੇਂ ਜਾਣੀਆਂ, ਨਾਲ ਵਿਚਾਰੇ ਨਿਆਣੇ ਡਏ ਆ। ਹੈਂ?
ਪਰ ਰੱਬ ਨੂੰ ਵੀ ਸੋਚਣਾ ਚਾਹੀਦਾ ਵੀ ਨਿਆਣਿਆਂ ਦਾ ਵੀ ਕਸੂਰ ਹੁੰਦਾ।
ਤੇ ਤੂੰ ਇੱਕ ਕੰਮ ਕਰ, ਤੂੰ ਨਾ ਆਪਣੇ ਮਨ 'ਚ ਕੋਈ ਈਰਖਾ ਰੱਖਿਆ ਕਰ, ਚੰਗਾ? ਜਿਹੜਾ ਮਾੜਾ ਕਰਦਾ ਨਾ, ਜਿਹੜਾ ਸੋਚ ਵੀ ਲੈਂਦਾ ਨਾ ਕਿਸੇ ਬਾਰੇ ਮਾੜਾ, ਉਹਦੇ ਵੀ ਅੱਗੇ ਆਉਂਦਾ ਈ।
ਤੁਸੀਂ ਮੈਨੂੰ ਇਹ ਗੱਲ ਦੱਸੋ, ਇੰਨਾ ਕੁਛ ਇਹਨਾਂ ਨੇ ਕੀਤਾ, ਪਰ ਮੈਂ ਤਾਂ ਨਹੀਂ ਨਾ ਇਹਨਾਂ ਦੇ ਖਿਲਾਫ ਕਦੀ ਕੁਛ ਵੀ ਕਿਹਾ ਹੈਗਾ। ਦੱਸੋ ਜੇ ਇੱਕ ਵਾਰੀ ਵੀ ਮੈਂ ਕਦੀ ਕਿਹਾ ਤੇ।
ਜੇ ਨਹੀਂ ਕਿਹਾ ਤੇ ਫਿਰ ਰੋਟੀ ਵੀ ਖਾਈ ਜਾਣ ਡਈ ਹੈ ਨਾ, ਤੇਰੀ ਔਲਾਦ ਵੀ ਚੰਗੀ ਹੈ ਨਾ, ਆਪਣੇ ਘਰ ਸੁਖੀ ਹੈ। ਹੈਂ? ਹੁਣ ਉਹਦਾ ਮੁੰਡਾ ਅਮਲੀ ਆ, ਉਹ ਜੇਲੇ ਚਲ ਗਿਆ ਵਾ, ਹੈਂ? ਸਮੈਕਾਂ ਪੀਣ ਡਿਆ ਵਾ, ਘਰ ਪੁੱਠਾ ਹੋਣ ਡਿਆ, ਕੱਲ ਨੂੰ ਨੂੰਹ ਦਾ ਪਤਾ ਨਹੀਂ ਕੀ ਬਣਨਾ, ਅਗਲੀ ਨੇ ਮੁੜ ਕੇ ਇਹਨਾਂ ਵੱਲੋਂ ਰਹਿਣਾ ਕਿ ਨਹੀਂ ਰਹਿਣਾ।
ਕੀ ਪਤਾ ਹੁਣ ਨੂੰਹ ਨੂੰ ਪਤਾ ਵੀ ਲੱਗਾ ਵਾ ਕਿ ਨਹੀਂ ਅਜੇ ਲੱਗਾ।
ਇਹ ਤਾਂ ਹੁਣ ਰੱਬ ਜਾਣੇ। ਦੂਜੀ ਗੱਲ ਇਹ ਹੈ ਜੇ ਇਹ ਹੀ ਪ੍ਰਭ ਹੀ ਤੇ ਵੇਖ ਲੈ ਇਹਦਾ ਵੀ ਮੁੰਡਾ ਵਾਪਸ ਆ ਗਿਆ, ਪੈਸੇ ਸਾਰੇ ਉੱਜੜ ਗਏ।
ਇਹਦੇ ਵੀ ਪ੍ਰਾਹੁਣੇ ਨੇ ਨੀ ਨਾ ਸਮਝਾਇਆ ਵੀ ਚੱਲ ਜੇ ਉਹ ਗਲਤੀਆਂ ਕਰਦੀ ਤਾਂ ਤੂੰ ਵੀ ਸਿਆਣੀ ਬਣ ਜਾ। ਉਦੋਂ ਤਾਂ ਲਾਲਚ ਨੂੰ ਪੈ ਗਈਆਂ ਵੀ ਲੈ ਜਾਈਏ ਇੱਥੋਂ ਜੋ ਕੁਛ ਹੈਗਾ।
ਪੈਸਾ ਕਿਹਨੂੰ ਮਾੜਾ ਲੱਗਦਾ ਵਾ, ਪਰ ਹੱਕ ਤੇ ਰਹਿਣਾ ਚਾਹੀਦਾ ਵਾ।
ਪਰ ਰਿਸ਼ਤੇਦਾਰੀਆਂ ਤਾਂ ਖਰਾਬ ਕਰ ਹੀ ਲੈਂਦੀਆਂ ਨਾ।
ਪਰ ਰਿਸ਼ਤੇਦਾਰੀ ਕਾਹਦੀ ਰਹਿ ਜਾਂਦੀ ਜਦੋਂ ਲਾਲਚ ਆ ਜੇ ਵਿੱਚ, ਫਿਰ ਰਿਸ਼ਤੇਦਾਰੀਆਂ ਗਈਆਂ ਕਿ।
ਨਾਲੇ ਇੱਕ ਤਾਂ ਮੈਂ ਦੱਸਾਂ, ਜਦੋਂ ਇਹ ਢਿੱਡ 'ਚ ਨਫ਼ਰਤ ਹੋ ਜਾਂਦੀ ਹੈ ਨਾ, ਉਹ ਮੁੜ ਕੇ ਨਿਕਲਦੀ ਨਹੀਂ ਜੋ ਮਰਜ਼ੀ ਹੋ ਜੇ।
ਦੱਸਾਂ ਕੀ ਗੱਲ ਹੁੰਦੀ ਆ, ਕਈ ਵਾਰੀ ਕਈ ਬੰਦੇ ਨਾ ਉਹਨਾਂ ਦੀ ਸੋਚ ਹੀ ਇਦਾਂ ਦੀ ਹੁੰਦੀ ਆ, ਉਹਨਾਂ ਨੇ ਸੋਚਣਾ ਹੀ ਮਾੜਾ ਅਗਲੇ ਦਾ। ਪਰ ਇਹ ਆ ਵੀ ਚੰਗੇ ਕੰਮ ਦਾ ਚੰਗਾ ਹੀ ਨਤੀਜਾ ਹੁੰਦਾ ਵਾ। ਐਟ ਲਾਸਟ ਉਹ ਪਰਮਾਤਮਾ ਬੰਦੇ ਦੀ ਮਦਦ ਕਰਦਾ ਹੀ ਕਰਦਾ ਵਾ ਜਿਹਨੇ ਚੰਗੇ ਕੰਮ ਕੀਤੇ ਆ, ਤੇ ਜਿਹੜਾ ਮਾੜੇ ਕਰਦਾ ਹੀ ਨਾ ਉਹ ਤੁੰਨਿਆ ਜਾਂਦਾ ਹੀ। ਉਹ ਮੈਂ ਵੇਖ ਲਿਆ ਜੀ ਸਾਰਾ ਕੁਝ।
ਨਿਆਣਿਆਂ ਨੇ ਦੋਵਾਂ ਦੀ ਜ਼ਿੰਦਗੀ ਖਰਾਬ ਕਰਤੀ, ਹੋਰ ਦੱਸ ਇਹਨਾਂ ਦਾ ਕੀ ਹੋਣਾ ਈ।
ਚਲੋ ਕਰ ਲਾ ਫਿਰ ਕੰਮ ਕਰ ਹੈਂ।
ਕੋਈ ਨਹੀਂ, ਮੈਂ ਕਰ ਲੈਂਦੀ।
ਹਾਂ ਚੱਲ ਕੋਈ ਨਹੀਂ, ਬਣਾ ਦੋ ਆਪਣਾ ਮੂਡ ਮਾੜ, ਅਜੇ ਤੈਨੂੰ ਵੀ ਗੁੱਸਾ ਵਾ। ਮੈਂ ਕਿਹਾ ਚੱਲ ਹੋਵਾਂਗੇ ਕਿਸੇ ਦਿਨ ਜਾ ਕੇ।
ਚਲੋ ਕੋਈ ਨਹੀਂ, ਫਿਰ 2-4 ਦਿਨ ਪਾਓ, ਲੱਗ ਜੂਗਾ ਜਿੱਦਾਂ ਦਾ ਮੇਰੇ ਮਨ ਨੂੰ ਸਹੀ ਲੱਗਾ ਮੈਂ ਉਹ ਤੁਹਾਨੂੰ ਦੱਸਾਂਗੀ।
ਚੱਲ ਠੀਕ ਆ,
ਮੈਂ ਹੁਣ ਸ਼ਾਇਦ ਮੂੰਹ ਚੁੱਕ ਕੇ ਤੁਰ ਪਾਂ, ਅਗਲੀਆਂ ਦਾ ਕੀ ਪਤਾ ਅਗਲੀਆਂ ਮੇਰੇ ਕੀ ਅੱਗੋਂ ਬੋਲਣਗੀਆਂ ਤੇ ਕੀ ਨਹੀਂ।
ਠੀਕ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ। ਉਹ ਬੱਲੇ ਬੱਲੇ, ਕੀ ਹਾਲ ਆ?
ਬਸ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਵਾ?
ਹਾਂਜੀ ਹਾਂਜੀ ਠੀਕ।
ਸਿਹਤ ਠੀਕ ਆ? ਆ ਜਾਓ ਆ ਜਾਓ ਆ ਜਾਓ ਆ ਜਾਓ, ਉਹ ਬੈਠੋ।
ਆ ਜਾ ਪੁੱਤ।
ਲੈ ਮੈਂ ਮਾਸੀ ਤੇਰੀ ਨੂੰ ਦੱਸਾਂ ਹੈ ਕੀ ਆਏ ਆ ਉਹ। ਗੁਰਵਿੰਦਰ, ਮੇਰੀ ਗੱਲ ਸੁਣ,
ਹਾਂਜੀ।
ਦੱਸ।
ਆ ਭਾਂਡੇ ਛੱਡ।
ਹਾਂ।
ਮੈਂ ਕਿਹਾ ਮੈਂ ਅੱਜ ਹੀ ਤੈਨੂੰ ਕਹਿਣ ਡਿਆ ਤੇ ਉਹ ਤੇਰਾ ਭਣੇਵਾਂ ਉਹਦੇ ਤੇ ਤੇਰੀ ਭੈਣ ਆਈ ਓ।
ਆਹੋ। ਅੱਛਾ, ਉਹਦੇ ਆਇਆ ਵਾ?
ਉਹਦੇ ਆਇਆ, ਨਾਲ ਜੀਵਨ ਆਈ ਆ।
ਦੱਸ, ਜੀਵਨ ਨੂੰ ਕੀ ਲੋੜ ਹੀ ਆਉਂਦੀ ਤਾਂ ਦੂਜੀ ਚਲਾਕੂ ਕਿੱਥੇ ਹੁਣ ਪ੍ਰਭ?
ਉਹ ਮੈਨੂੰ ਨਹੀਂ ਉਹਦਾ ਪਤਾ ਚਲਾਕੋ ਦਾ ਉਹ ਕਿੱਥੇ ਆ ਤੇ ਕਿੱਥੇ ਨਹੀਂ।
ਹਾਂ।
ਇਹ ਆਏ ਦੋਵੇਂ ਜਣੇ। ਮੈਂ ਕਿਹਾ ਉੱਥੇ ਹੁਣ ਨਾ ਕੋਈ ਮਾੜੀ ਚੰਗੀ ਗੱਲ ਨਾ ਕਰੇ ਤੇ ਆ ਜਾ, ਉਹਨਾਂ ਨਾਲ ਸਤਿ ਸ੍ਰੀ ਅਕਾਲ ਕਰ ਲਾ ਤੇ ਉਹਨਾਂ ਨੂੰ ਕੋਈ ਚਾਹ ਪਾਣੀ ਪਿਆ ਲਓ।
ਚੱਲ ਮੁੰਡਾ ਤੇ ਨਿਆਣਾ ਆਇਆ ਵਾ, ਮੈਨੂੰ ਚੰਗਾ ਲੱਗਦਾ, ਪਰ ਮੈਂ ਦੱਸ ਕੀ ਕਰਾਂ, ਮੈਂ ਇਹ ਕਿੱਦਾਂ ਇਹਨਾਂ ਦੇ ਮੱਥੇ ਲੱਗਾ? ਇਹਨਾਂ ਨੇ ਚੰਗੇ ਕੰਮ ਕੀਤੇ ਮੇਰੇ ਨਾਲ।
ਉਹ ਯਾਰ, ਘਰ ਆਇਆ ਨਾ ਮਾੜੀ ਚੰਗੀ ਗੱਲ ਨਹੀਂ ਕਰੀ ਦੀ ਹੋਈ।
ਚੱਲ ਮੈਂ ਤੁਹਾਡੀ ਮੰਨ ਲੈਂਦੀ ਹਾਂ ਮਾੜੀ ਚੰਗੀ ਨੀ, ਪਰ ਮੈਂ ਇਹਨਾਂ ਦੇ ਮੱਥੇ ਨਹੀਂ ਲੱਗਣ ਨੂੰ ਮੇਰਾ ਜੀ ਕਰਦਾ।
ਓਏ ਆ ਜਾ, ਕੁਛ ਨਹੀਂ ਹੁੰਦਾ, ਹੌਲੀ ਗੱਲ ਕਰ, ਐਵੇਂ ਸੁਣ ਲੂਗੀ, ਚੰਗਾ ਨਹੀਂ ਲੱਗਦਾ ਬੰਦਾ।
ਸੁਣ ਲੂੰਗੀ ਤੇ ਮੈਨੂੰ ਡਰ ਪਿਆ ਵਾ।
ਸਤਿ ਸ਼੍ਰੀ ਅਕਾਲ ਭੈਣ।
ਤੂੰ ਬਹਿ ਇੱਥੇ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਕੀ ਹਾਲ?
ਮੇਰਾ ਪੁੱਤ ਆਇਆ। ਹਾਂ, ਗੱਲ ਸੁਣ ਮੇਰੀ।
ਹਾਂਜੀ।
ਪੁੱਤ, ਤੂੰ ਐਡਾ ਵੱਡਾ ਕਿਉਂ ਫਾਹ ਲਿਆ ਸੀ? ਤੇ ਮਾੜੇ ਮੋਟੇ ਮੁਲਕ ਚਲ ਜਾਂਦਾ। ਉਦਾਂ ਦੀ ਤੇਰੀ ਮਾਂ ਚਲਾਕ, ਜਿਹਦੀ ਚੋਰੀਆਂ ਕਮਾਉਂਦੀ ਆ, ਕਿਤੇ ਕਿਸੇ ਨੂੰ ਦੱਸਦੀ ਨੀ ਗੀ। ਜੇ ਕਿਤੇ ਮੈਨੂੰ ਪਤਾ ਲੱਗਦਾ ਨਾ ਤੇ ਭਾਈ ਉਹ ਮੇਰੇ ਨਾਲ ਕੁੰਦੀ ਤੇ ਭਾਈ ਨਹੀਂ ਕੁੰਦੀ, ਪਰ ਮੈਂ ਤੈਨੂੰ ਜਾਣ ਨਹੀਂ ਦੇਣਾ ਹੈਗਾ। ਮੈਨੂੰ ਪਤਾ ਤੂੰ ਕਿੰਨਾ ਚੰਗਾ ਲੱਗਦਾ ਵਾ। ਇਹੋ ਜਿਹਾ ਕੰਮ ਗਾਂਹ ਭੁੱਲ ਕੇ ਵੀ ਨਹੀਂ ਕਰਨਾ ਹੈਗਾ।
ਨਹੀਂ, ਮੇਰੇ ਕੋਲ ਇੱਕ ਵਾਰੀ ਗਲਤੀ ਹੋ ਗਈ, ਹੁਣ ਦੁਬਾਰਾ ਨਹੀਂ ਕਰਨੀ।
ਨਾ ਪੁੱਤ, ਇਹੋ ਜਿਹੇ ਵੱਡਿਆਂ ਵੱਡਿਆਂ ਮੁਲਕਾਂ 'ਚ ਨਹੀਂ ਫਾਹ ਲਈਦਾ ਹੈਗਾ। ਵੇਖ, ਮਾੜੇ ਮੋਟੇ ਥਾਂ ਜਾਵਾਂਗੇ, ਕਮਾਈ ਕਰਾਂਗੇ, ਆਪੇ ਮੁੜ ਕੇ ਆਸਤੇ ਆਸਤੇ ਕਿਤੇ ਸੈੱਟ ਹੋ ਜਾਂਗੇ। ਕੋਈ ਜ਼ਰੂਰੀ ਤਾਂ ਨਹੀਂ ਹੁੰਦੀ ਤੇ ਅਸੀਂ ਬਹੁਤੇ ਵੱਡੇ ਵੱਡੇ ਨੂੰ ਪਈਏ।
ਭੈਣ ਜੀ, ਉਹੀ ਗੱਲ ਤੇ ਮੈਂ ਕਹਿਣ ਡਈ ਆ ਵੀ ਆ ਗਿਆ ਵਾ ਤੇ ਭਾਜੀ ਨੇ ਇੰਨੀ ਮਦਦ ਕੀਤੀ ਹੈ ਨੇ ਵੀ ਗੱਲ ਨਹੀਂ ਕਰਨ ਵਾਲੀ। ਤੁਹਾਡਾ ਦੇਣ ਤੇ ਭੈਣ ਜੀ ਸਾਰੀ ਉਮਰ ਨਹੀਂ ਦੇ ਸਕਦੇ ਆਪਾਂ।
ਮੇਰੀ ਗੱਲ ਸੁਣ, ਬਹੁਤੀਆਂ ਇੰਨੀਆਂ ਚਲਾਕੀਆਂ ਨਾ ਕਰੋ ਮੇਰੇ ਨਾਲ। ਮੈਂ ਤਾਂ ਨਿਆਣਾ ਮੁੰਡਾ ਵਾ ਤੇ ਮੈਨੂੰ ਇਹ ਚੰਗਾ ਲੱਗਦਾ ਤੇ ਮੈਂ ਫੇਰ ਇਹਨੂੰ ਹਿੱਕ ਦੇ ਨਾਲ ਲਾਇਆ, ਪਰ ਜਿੱਦਾਂ ਦੇ ਤੁਸੀਂ ਕੰਮ ਕੀਤੇ ਸੀ ਨਾ, ਉਹ ਮਿਲਣ ਵਾਲੇ ਨਹੀਂ ਗੇ ਕੀਤੇ ਹੈਗੇ। ਤੇ ਦੂਜੀ ਕਿੱਥੇ ਚਲਾਕ, ਉਹ ਆਉਂਦੀ ਹੈ ਹੁਣ ਨਾਲ।
ਆਉਣਾ ਤੇ ਉਹਨੇ ਵੀ ਹੈਗਾ ਸੀ ਭੈਣ ਜੀ, ਪਰ ਉਹਦੀ ਸੱਸ ਨੀ ਗੀ ਠੀਕ ਤੇ ਤਾਂ ਕਰਕੇ ਗਈ ਆ। ਵਾਹਵਾ ਦਿਨ ਹੋ ਗਏ ਉਹਨੂੰ ਗਈ ਨੂੰ। ਫਰਕ ਪਊਗਾ ਨਾ ਤੇ ਆਊਗੀ, ਤੇ ਉਹ ਵੀ ਆਊਗੀ ਤੁਹਾਨੂੰ ਮਿਲਣ।
ਚੱਲ ਆਊਗੀ, ਫਿਰ ਵੀ ਉਹ ਨਿੱਕੀ ਆ, ਤੂੰ ਸਿਆਣੀ ਆ, ਵੱਡੀ ਹਾਂ, ਕਮ ਸੇ ਕਮ ਤੇਰਾ ਫਰਜ਼ ਬਣਦਾ ਸੀ ਉਹਨੂੰ ਸਮਝਾਉਣ ਦਾ।
ਮੇਰੇ ਸਮਝਾਇਆ ਕਿਹੜਾ ਸਮਝਦੀ ਸੀਗੀ। ਉਹਦੇ ਸਿਰ ਤੇ ਭੂਤ ਸਵਾਰ ਹੋਇਆ ਸੀ ਅਮਰੀਕਾ ਦਾ ਤੇ ਇਹਦੇ ਸਿਰ ਤੇ ਵੀ ਹੋਇਆ ਸੀਗਾ। ਉਦੋਂ ਨਹੀਂ ਮੰਨਦੇ ਕਿਸੇ ਦੀ ਗੱਲ ਮਾਂ ਪੁੱਤ ਦੋਵੇਂ ਜਾਣੇ।
ਚੋਰੀਆਂ ਕਮਾਉਂਦੀ ਸੀ ਤੇ ਧੋਖਾ ਖਾ ਕੇ ਤੇ ਬਹਿ ਗਈ ਹੈ। ਤੇ ਜੇ ਭਲਾ ਨਿਆਣੇ ਮੁੰਡੇ ਨੂੰ ਕੁਛ ਹੋ ਜਾਂਦਾ, ਮੈਂ ਤੁਹਾਨੂੰ ਦੋਵਾਂ ਨੂੰ ਨਹੀਂ ਛੱਡਣਾ ਹੈਗਾ, ਤੁਹਾਡੇ ਦਿਲ 'ਚ ਇਹ ਨਾ ਹੋਵੇ।
ਚਲੋ ਭੈਣ ਜੀ, ਦਫਾ ਕਰੋ ਪਿਛਲੀਆਂ ਗੱਲਾਂ ਨੂੰ, ਹੈਂ, ਮਿੱਟੀ ਪਾਓ। ਤੇ ਹੁਣ ਮੈਂ ਤੁਹਾਨੂੰ ਲੈ ਕੇ ਆਈ ਇਹਨੂੰ ਮਿਲਾਉਣ ਵਾਸਤੇ ਤੇ ਮੈਂ ਆਪਣੀ ਮਾਸੀ ਨੂੰ ਮਿਲ ਜਾ ਕੇ, ਹੈਂ, ਉਹਦਾ ਵੀ ਮਨ ਹੋਰ ਦਾ ਹੋਰ ਹੋਊਗਾ, ਉਹ ਵੀ ਤਰਸਦੀ ਹੋਣੀ ਆ।
ਚੱਲ ਉਹ ਤਾਂ ਵਧੀਆ ਹੋਇਆ ਮੇਰਾ ਪੁੱਤ ਆਇਆ ਵਾ, ਮੇਰੇ ਤੇ ਕਲੇਜੇ ਨੂੰ ਠੰਡ ਪੈ ਗਈ, ਮੇਰਾ ਪੁੱਤ ਮਿਲਿਆ ਨਾ। ਹੈਂ ਪੁੱਤ, ਏਦਾਂ ਦਾ ਕੰਮ ਨਹੀਂ ਮੁੜ ਕੇ ਕਰਨਾ ਮੇਰੇ ਪੁੱਤ ਨੇ। ਹੈਂ, ਚੱਲ ਹੋਰ ਤੇ ਗੱਲਾਂ ਛੱਡ, ਇਹਦਾ ਤਾਂ ਭਲਾ ਪਿਓ ਨਹੀਂ ਇੱਥੇ, ਇਹਦੀ ਮਾਂ ਨੇ ਕੀਤੀਆਂ ਆਪਣੀਆਂ ਮਰਜ਼ੀਆਂ।
ਨਹੀਂ, ਮੈਂ ਨਹੀਂ ਉਹ ਕਰਦਾ।
ਤੁਸੀਂ ਤੇ ਦੋਵੇਂ ਜੀ ਇੱਥੇ ਹੀ ਨਾ, ਤੁਹਾਡੇ ਕੋਲ ਆਪਣੇ ਮੁੰਡੇ ਵੱਲ ਧਿਆਨ ਨਹੀਂ ਰੱਖਿਆ ਗਿਆ। ਅਗਲਾ ਸਮੈਕਾਂ ਪੀਣ ਡਿਆ ਪਿਆ, ਪਰ ਤੁਹਾਡਾ ਤਾਂ ਪੈਲੀ ਵੱਲ ਧਿਆਨ ਹੀ ਵੀ ਇੱਥੋਂ ਹੁੰਜਾ ਫੇਰ ਕੇ ਲੈ ਜਾਈਏ, ਆਪਣੇ ਘਰ ਵੱਲ ਵੇਖਿਆ ਹੀ ਨੱਕਾਂ ਵਿੱਚ ਚੜੀਆਂ।
ਭੈਣ, ਨਾ ਕਰ ਇੰਨੀਆਂ ਗੱਲਾਂ, ਮੈਨੂੰ ਤਾਂ ਅੱਗੇ ਬੜੀ ਸ਼ਰਮ ਆਉਂਦੀ ਆ। ਸਾਡੀਆਂ ਕੀਤੀਆਂ ਸਾਡੇ ਗਾੜੀ ਆ ਗਈਆਂ ਵਾ, ਹੋਰ ਨਾ ਸ਼ਰਮਿੰਦੇ ਕਰ ਸਾਨੂੰ।
ਕੀ ਕਰੀਏ ਹੁਣ, ਜਦੋਂ ਕਿਸਮਤ ਮਾੜੀ ਹੋਵੇ ਨਾ ਫੇਰ ਹੀ ਇਹੋ ਜਿਹੇ ਕੰਮ ਹੁੰਦੇ ਆ। ਕਿਹੜੀ ਮਾਂ ਚਾਹੁੰਦੀ ਉਹਦਾ ਪੁੱਤ ਸਮੈਕਾਂ ਪੀਵੇ ਹੈ? ਅਸੀਂ ਤੇ ਬਥੇਰਾ ਬਚਾ ਬਚਾ ਕੇ ਰੱਖਿਆ ਸੀ ਉਹਨੂੰ, ਪਰ ਜੋ ਕਰਮਾਂ 'ਚ ਹੋਣਾ ਸੀ ਉਹ ਹੋ ਗਿਆ ਵਾ।
ਜੇ ਨਿਆਣਿਆਂ ਨੂੰ ਨਾ ਪਹਿਲੇ ਦਿਨੋਂ ਸਮਝਾਈਏ, ਇੱਥੋਂ ਤੱਕ ਕੰਮ ਨਹੀਂ ਕਰਦੇ ਹੈਗੇ। ਉਦੋਂ ਜ਼ਿਆਦਾ ਹੀ ਭੂਏ ਚਾੜ ਛੜੇ, ਜਿੱਧਰ ਨੂੰ ਜੀ ਕੀਤਾ ਮੂੰਹ ਚੁੱਕ ਲਿਆ ਤੁਰ ਪਏ। ਕਿਤੇ ਥੋੜਾ ਬਹੁਤਾ ਸਮਝਾਇਆ ਹੁੰਦਾ, ਪਰ ਆਪ ਘਰ ਦੋਵੇਂ ਜਣੀਆਂ ਬਹਿੰਦੀਆਂ ਤੇ ਫੇਰ ਹੀ ਏਦਾਂ ਕਰਦੀਆਂ ਨਾ।
ਉਹ ਚੱਲ ਬਥੇਰਾ ਗੁੱਸਾ ਕੱਢ ਲਿਆ ਈ, ਹੁਣ ਐਵੇਂ ਨਾ ਗੱਲਾਂ ਕਰੀ ਜਾ, ਚੰਗੇ ਨਹੀਂ ਲੱਗੀਦਾ। ਕੋਈ ਆਂਢ ਗੁਆਂਢ ਸੁਣੂਗਾ ਤਾਂ ਕੀ ਆਖੂਗਾ? ਨਾਲੇ ਜੀਵਨ, ਤੂੰ ਵੀ ਗੁੱਸਾ ਨਾ ਕਰੀ। ਉਹ ਵੀ ਹੁਣ ਆਪਣੇ ਦਿਲ 'ਚ ਜੋ ਆਈ ਜਾਂਦੀ ਆ ਕਰੀ ਜਾਂਦੀ ਆ, ਠੀਕ ਆ ਕਿ ਨਹੀਂ? ਤੇ ਤੁਸੀਂ ਗੱਲਾਂ ਬਾਤਾਂ ਕਰੋ ਤੇ ਮੈਂ ਉਹਨੂੰ ਨਵ ਨੂੰ ਕਹਾਂ ਵੀ ਚਾਹ ਬਣਾ ਕੇ ਲੈ ਕੇ ਆਵੇ। ਆਉਣਾ ਮੈਂ। ਨਵ।
ਹਾਂਜੀ ਡੈਡੀ।
ਪੁੱਤ, ਮੇਰੀ ਗੱਲ ਸੁਣੋ, ਘਰ ਪ੍ਰਾਹੁਣੇ ਆਏ ਆ।
ਪ੍ਰਾਹੁਣੇ? ਕੌਣ ਆਇਆ ਡੈਡੀ ਜੀ?
ਉਹਦੇ ਆਇਆ ਤੇ ਨਾਲ ਉਹ ਤੁਹਾਡੀ ਮਾਸੀ ਆਈ ਜੀਵਨ।
ਠੀਕ ਆ।
ਤੇ ਉਹਨਾਂ ਨੂੰ ਕੋਈ ਪਾਣੀ ਧਾਣੀ ਪੁੱਛ ਲੈਣ ਕੇ ਹੈ।
ਕੋਈ ਨਹੀਂ, ਪੁੱਛ ਲੈਣੀ ਆ, ਮੈਂ ਮਾੜਾ ਜਿਹਾ ਪ੍ਰੈਸ ਕਰ ਲਾਂ।
ਆਹ ਕਰ ਲਾ ਤੂੰ।
ਕਿੱਡੀਆਂ ਢੀਠ ਨੇ, ਫੇਰ ਆਣ ਕੇ ਤੇ ਇੱਥੇ ਵੜ ਗਈਆਂ ਵਾ। ਉਹੋ ਜੇ ਇਹ ਜਿਹੜੇ ਉਸੇ ਵੇਲੇ ਉਹਨਾਂ ਨੂੰ ਮੂੰਹ ਲਾ ਲੈਂਦੇ, ਬੰਦਾ ਉਹਨਾਂ ਨੂੰ ਗੇਟ 'ਚੋਂ ਹੀ ਵਾਪਸ ਕਰ ਦਿੰਦਾ। ਤਾਂ ਹੀ ਤੇ ਉਹਨਾਂ ਨੂੰ ਪਤਾ ਵਾ, ਆ ਜਾਂਦੀਆਂ ਨੇ ਉਹ ਵੀ ਵੀ ਇਹਨਾਂ ਨੇ ਕਿਹੜਾ ਕੁਝ ਕਹਿਣਾ ਵਾ।
ਨਵਦੀਪ।
ਹਾਂਜੀ।
ਹੋਏ ਨੀ ਕੱਪੜੇ ਪ੍ਰੈਸ?
ਹੱਲੇ ਕਿੱਥੇ ਹੋਏ ਨੇ, ਮੈਂ ਤੇ ਹੱਲੇ ਆਪਣੀ ਚੁੰਨੀ ਪ੍ਰੈਸ ਕੀਤੀ ਸੀ ਤੇ ਤੁਹਾਡੇ ਕੱਪੜੇ ਪ੍ਰੈਸ ਕਰਨ ਲੱਗੀ ਹਾਂ ਤੇ ਡੈਡੀ ਸੁਣਾ ਦੇ ਗਏ ਨੇ ਕਿ ਪ੍ਰਾਹੁਣੇ ਆਏ, ਉਹਨਾਂ ਵਾਸਤੇ ਚਾਹ ਬਣਾ ਦੇ।
ਪ੍ਰਾਹੁਣੇ ਆਏ ਨੇ?
ਤੁਹਾਨੂੰ ਨਹੀਂ ਪਤਾ?
ਨਹੀਂ।
ਮਾਸੀ ਆਈ ਹੈ ਤੁਹਾਡੀ ਤੇ ਨਾਲ ਉਹਦੇ ਆਇਆ ਜੇ।
ਅੱਛਾ, ਉਹ ਕਿਹੜੇ ਵੇਲੇ ਆ ਗਏ? ਮੈਂ ਤੇ ਇੱਥੇ ਮੁੰਡੇ ਨੂੰ ਫੜ ਕੇ ਬੈਠਾ ਤੇ ਮੈਨੂੰ ਤਾਂ ਪਤਾ ਨਹੀਂ ਲੱਗਾ।
ਇਧਰੋਂ ਦੀ ਆ ਗਏ ਹੋਣੇ ਆ, ਤੁਸੀਂ ਪਿੱਛੇ ਹੋਣੇ ਆ, ਤੇ ਜਾਓ ਜਾ ਕੇ ਮਿਲ ਲਓ ਉਹਨਾਂ ਨੂੰ। ਪਰ ਵੈਸੇ ਪਿੰਦਰ, ਇਹ ਵੀ ਬੜੇ ਬੇਸ਼ਰਮ ਨੇ, ਜਦੋਂ ਮਰਜ਼ੀ ਮੂੰਹ ਚੁੱਕ ਕੇ ਤੇ ਆ ਜਾਂਦੇ ਆ। ਜਦੋਂ ਇੱਥੇ ਸਭ ਕੁਝ ਲੈ ਗਏ ਨੇ, ਫਿਰ ਇੱਥੇ ਇਹਨਾਂ ਦਾ ਕੀ ਆ?
ਚੱਲ ਨਵਦੀਪ, ਇਦਾਂ ਨਹੀਂ ਕਹੀਦਾ ਹੁੰਦਾ। ਜਦੋਂ ਘਰ ਕੋਈ ਆ ਜੇ ਨਾ ਤਾਂ ਇਸ ਤਰ੍ਹਾਂ ਥੋੜਾ ਗੱਲਾਂ ਕਰੀਦੀਆਂ ਨੇ।
ਕਿਉਂ, ਗੱਲਾਂ ਕਿਉਂ ਨਹੀਂ ਕਰੀਦੀਆਂ ਹੈਗੀਆਂ? ਇਹ ਬੜੇ ਆਪਣੇ ਨੇ, ਜੇ ਕੋਈ ਆਪਣਾ ਹੋਏ ਤਾਂ ਤਾਂ ਵੀ ਕਿਸੇ ਦਾ ਕੋਈ ਚਾਅ ਕਰੇ।
ਉਹ ਨਵਦੀਪ, ਹੈ ਤੇ ਆਪਣੇ ਹੀ ਨੇ, ਪਰ ਉਹਨਾਂ ਕੰਮ ਹੀ ਥੋੜੇ ਜਿਹੇ ਇਦਾਂ ਦੇ ਕਰ ਲਏ ਸੀ। ਤੇ ਚੱਲ ਕੋਈ ਨਹੀਂ, ਤੂੰ ਨਾ ਵੀ ਆਪਣਾ ਮੂਡ ਖਰਾਬ ਕਰ। ਆ ਮੁੰਡੇ ਨੂੰ ਫੜ, ਮੈਂ ਮਿਲ ਕੇ ਆਵਾਂ, ਨਾਲੇ ਚਾਹ ਬਣਾ ਤੂੰ।
ਤੁਸੀਂ ਇਹਨੂੰ ਲੈ ਜਾਓ ਨਾ, ਫਿਰ ਮੈਂ ਚਾਹ ਕਿੱਦਾਂ ਬਣਾਵਾਂਗੀ?
ਚੱਲ ਠੀਕ ਆ, ਤਾਂ ਏਦਾਂ ਨਾ ਉਹਨਾਂ ਸਾਹਮਣੇ ਜਾਈਂ।
ਨਹੀਂ ਜਾਂਦੀ।
ਚੰਗਾ ਨਹੀਂ ਲੱਗੀਦਾ।
ਜੀਵਨ, ਫਿਰ ਉਹਦੇ ਆਪਣੇ ਪਿੰਡ ਨਹੀਂ ਅਜੇ ਗਿਆ ਹੈਗਾ?
ਉਹਦੇ ਵਿਚਾਰੇ ਨੇ ਪਿੰਡ ਕਿੱਦਾਂ ਜਾਣਾ ਵਾ, ਸੱਸ ਉਹਦੀ ਬਿਮਾਰ ਵਾ ਤੇ ਉਹਨੇ ਡਰਦੀ ਨੇ ਦੱਸਿਆ ਵੀ ਨਹੀਂ ਅਜੇ ਕਿ ਉਹਦੇ ਆ ਗਿਆ ਵਾ।
ਅੱਛਾ।
ਤੇ ਹੁਣ ਹੌਲੀ ਹੌਲੀ ਕਹਿੰਦੀ ਸੀ ਮੈਂ ਦੱਸੂਗੀ ਤੇ ਫੇਰ ਜਾਊਗਾ ਆਪਣੇ ਪਿੰਡ।
ਅੱਛਾ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਵਾ?
ਠੀਕ ਠਾਕ, ਕਿੱਦਾਂ ਉਹਦੇ?
ਬਸ।
ਵਧੀਆ, ਠੀਕ ਠਾਕ ਹੈ ਨਾ?
ਹਾਂਜੀ।
ਬਹਿ ਜਾ ਪੁੱਤ।
ਕੋਈ ਨਹੀਂ, ਬਸ ਬੈਠੇ, ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਆਉਣਾ ਵਾਂ। ਉਹ ਮੁੰਡਾ ਨਹੀਂ ਟਿਕਣ ਦੇਣ ਡਿਆ ਇੱਕ ਤੇ ਨਾ।
ਅੱਛਾ ਅੱਛਾ, ਚੱਲ ਬਹਿ ਜਾਂਦਾ ਘੜੀ ਗੱਪਾਂ ਛੱਪਾਂ ਮਾਰਦੇ ਹੈ।
ਕੋਈ ਨਹੀਂ, ਕੋਈ ਨਹੀਂ, ਆਉਣਾ ਵਾਂ।